SAFAR-E-HIJRAT ਦੇ ਵਿਊ ਨਾਲ ਜਿਸ ਇਤਿਹਾਸਕ ਸਥਾਨ ਦੀ ਅੱਜ ਸਾਂਝ ਪਾਈ ਜਾ ਰਹੀ ਹੈ, ਉਹਨਾਂ ਦਾ ਸੰਬੰਧ ਸਿੱਖ ਧਰਮ ਦੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨਾਲ ਸ- ਹੈ ਤੇ ਇਹ ਹੈ ਉਹਨਾਂ ਦਾ ਜਨਮ ਸਥਾਨ, ਜੋ ਕਿ ਚੂਨਾ ਮੰਡੀ ਲਾਹੌਰ ਵਿਖੇ ਸਥਿਤ ਗੁਰਦੁਆਰਾ ਸਾਹਿਬ। ਤੇ ਉਸ ਤੋਂ ਬਾਅਦ ਉਹ ਬਾਸਰਕਾ ਹੁੰਦੇ ਹੋਏ ਤੀਜੇ ਗੁਰੂ ਗੁਰੂ ਅਮਰਦਾਸ ਜੀ ਕੋਲ ਗੋਇੰਦਵਾਲ ਸਾਹਿਬ ਪਹੁੰਚ ਗਏ ਤੇ ਉਹਨਾਂ ਦੀ ਸੇਵਾ ਦੇ ਵਿੱਚ ਮਗਨ ਹੋ ਗਏ। ਗੁਰੂ ਜੀ ਦੇ ਹੁਕਮ ਅਨੁਸਾਰ ਹੀ ਉਹਨਾਂ ਦਾ ਸ਼ੁਭ ਵਿਵਾਹ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਨਾਲ ਇਸ ਸਥਾਨ ਤੇ ਹੋਇਆ ਤੇ ਇਹ ਹੈ ਗੁਰਦੁਆਰਾ ਚੁਬਾਰਾ ਸਾਹਿਬ ਅਤੇ ਪੁਰਾਤਨ ਘਰ ਗੁਰੂ ਅਮਰਦਾਸ ਜੀ। ਗੁਰਗੱਦੀ ਸੋਢੀ ਵੰਸ਼ ਵਿੱਚ ਰਹਿਣ ਦਾ ਵਰਦਾਨ ਵੀ ਹਾਸਲ ਕੀਤਾ ਸੀ ਤੇ ਸਿੱਖ ਸੰਗਤਾਂ ਵੱਲੋਂ ਇਸ ਸਥਾਨ ਬਾਰੇ ਬਹੁਤ ਘੱਟ ਗਿਆਨ ਹੋਣ ਕਰਕੇ ਦਰਸ਼ਨ ਵੀ ਨਾ ਮਾਤਰ ਹੀ ਕੀਤੇ ਜਾਂਦੇ ਹਨ। ਤੇ ਅੱਜ ਅਸੀਂ ਜਿਸ ਦਿਹਾੜੇ ਤੇ ਤੁਹਾਡੇ ਨਾਲ ਇਹ ਵੀਡੀਓ ਦੀ ਸਾਂਝ ਪਾ ਰਹੇ ਹਾਂ, ਉਹ ਚੌਥੇ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਗਮਨ ਦਿਵਸ ਹੈ ਤੇ ਇਸ ਸਥਾਨ ਤੇ ਹੀ ਗੁਰੂ ਸਾਹਿਬਾਨ ਨੇ ਅਲੱਗ-ਅਲੱਗ ਇਮਾਰਤਾਂ ਅਤੇ ਸਰੋਵਰਾਂ ਦੀ ਅਤੇ ਬਾਉਲੀਆਂ ਦੀ ਉਸਾਰੀ ਉਪਰੰਤ ਗੋਇੰਦਵਾਲ ਸਾਹਿਬ ਵਿਖੇ ਹੀ ਆਪਣੇ ਆਖਰੀ ਸਵਾਸ ਦਿੱਤੇ ਸਨ। ਇਹ ਹੈ ਪੁਰਾਤਨ ਗੁਰੂ ਅਮਰਦਾਸ ਜੀ ਦਾ ਘਰ, ਜੋ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਵਜੋਂ ਮਸ਼ਹੂਰ ਹੈ ਅਤੇ ਗੋਇੰਦਵਾਲ ਸਾਹਿਬ ਵਿਖੇ ਸਥਿਤ ਹੈ।
ਅੱਜ ਦੇ ਦਿਨ ਹੀ ਪੰਦਰਾਂ ਸੌ ਇਕਿਆਸੀ ਵਿੱਚ ਗੁਰੂ ਸਾਹਿਬਾਂ ਨੇ ਆਪਣਾ ਸਮਾਂ ਨੇੜੇ ਆਂਦਾ ਦੇਖ ਆਪਣੇ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਸੌਂਪ ਕੇ ਤੇ ਇਸ ਫਾਨੀ ਸੰਸਾਰ ਤੋਂ ਅਲਵਿਦਾ ਲੈ ਗਏ। ਉਹਨਾਂ ਵੱਲੋਂ ਨਿਰਮਤ ਚੱਕ ਗੁਰੂ ਤੇ ਫਿਰ ਅੰਮ੍ਰਿਤਸਰ ਵਜੋਂ ਮਸ਼ਹੂਰ ਸਿੱਖ ਅਧਿਆਤਮਿਕ ਕੇਂਦਰ ਸਿੱਖ ਜਗਤ ਨੂੰ ਬਹੁਤ ਵੱਡੀ ਦੇਣ ਹੈ।